ਹਰੀਆਂ ਵੰਗਾਂ ਮਾਹੀ ਵੇ, ਵੇ ਚੜ੍ਹਿਆ ਮਹੀਨੇ ਦਾ ਜ਼ੋਰ। ਹਰੀਆਂ ਵੰਗਾਂ ਮਾਹੀ ਵੇ, ਵੇ ਚੜ੍ਹਿਆ ਮਹੀਨੇ ਦਾ ਜ਼ੋਰ। ਮਾਤਾ ਤੇਰੀ ਮਾਹੀ ਵੇ ਬੋਲੜੇ ਮੰਦੜੇ ਜੇ ਬੋਲ। ਮਾਤਾ ਤੇਰੀ ਮਾਹੀ ਵੇ ਬੋਲੇ ਮੰਦੜੇ ਜੇ ਬੋਲ। ਸੀਨੇ ਚੁੱਭਦੇ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ। ਸੀਨੇ ਚੁੱਭਦੇ ਮਾਹੀ ਵੇ, ਵੇ ਜਿਵੇਂ ਸੜਕਾਂ ਦੇ ਰੋੜ। ਸਾਥੋਂ ਸਹੇ ਨਾ ਜਾਂਦੇ ਵੇ ਸਾਡੇ ਦਿਲ ਨੇ ਕਮਜ਼ੋਰ। ਸਾਥੋਂ ਸਹੇ ਨਾ ਜਾਂਦੇ ਵੇ ਸਾਡੇ ਦਿਲ ਨੇ ਕਮਜ਼ੋਰ। ਹਰੀਆਂ ਵੰਗਾਂ ਮਾਹੀ ਵੇ, ਵੇ ਚੜ੍ਹਿਆ ਮਹੀਨੇ ਦਾ ਜ਼ੋਰ। ਹਰੀਆਂ ਵੰਗਾਂ ਮਾਹੀ ਵੇ, ਵੇ ਚੜ੍ਹਿਆ ਮਹੀਨੇ ਦਾ ਜ਼ੋਰ। ਭੈਣ ਤੇਰੀ ਮਾਹੀ ਵੇ, ਵੇ ਬੋਲੇ ਮੰਦੜੇ ਜੇ ਬੋਲ। ਭੈਣ ਤੇਰੀ ਮਾਹੀ ਵੇ, ਵੇ ਬੋਲੇ ਮੰਦੜੇ ਜੇ ਬੋਲ। ਸੀਨੇ ਚੁੱਭਦੇ ਮਾਹੀ ਵੇ, ਵੇ ਜਿਵੇਂ ਸੜਕਾਂ ਦੇ ਰੋੜ। ਸੀਨੇ ਚੁੱਭਦੇ ਮਾਹੀ ਵੇ, ਵੇ ਜਿਵੇਂ ਸੜਕਾਂ ਦੇ ਰੋੜ। ਸਾਥੋਂ ਸਹੇ ਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ। ਸਾਥੋਂ ਸਹੇ ਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ। ਹਰੀਆਂ ਵੰਗਾਂ ਮਾਹੀ ਵੇ, ਵੇ ਚੜ੍ਹਿਆ ਮਹੀਨੇ ਦਾ ਜ਼ੋਰ। ਹਰੀਆਂ ਵੰਗਾਂ ਮਾਹੀ ਵੇ, ਵੇ ਚੜ੍ਹਿਆ ਮਹੀਨੇ ਦਾ ਜ਼ੋਰ। ਵੀਰ ਤੇਰਾ ਮਾਹੀ ਵੇ, ਵੇ ਬੋਲੇ ਮੰਦੜੇ ਜੇ ਬੋਲ। ਵੀਰ ਤੇਰਾ ਮਾਹੀ ਵੇ, ਵੇ ਬੋਲੇ ਮੰਦੜੇ ਜੇ ਬੋਲ। ਸੀਨੇ ਚੁੱਭਦੇ ਮਾਹੀ ਵੇ, ਵੇ ਜਿਵੇਂ ਸੜਕਾਂ ਦੇ ਰੋੜ। ਸੀਨੇ ਚੁੱਭਦੇ ਮਾਹੀ ਵੇ, ਵੇ ਜਿਵੇਂ ਸੜਕਾਂ ਦੇ ਰੋੜ। ਸਾਥੋਂ ਸਹੇ ਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ। ਸਾਥੋਂ ਸਹੇ ਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ।